ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਸਾਰਿਆਂ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਹੈਗਾ ਬਾਈ ਦਸਵੀਂ ਦਾ ਦਿਹਾੜਾ, ਤੇ ਪਹਿਲਾਂ ਮੱਥਾ ਟੇਕ ਲਿਆ ਆਪਾਂ ਨੇ। ਤੇ ਅੱਜ ਦਸਵੀਂ ਦੇ ਦਿਹਾੜੇ ਤੇ ਬਾਈ ਬੇਲੇ ਪਿੰਡ ਛਿੰਝ ਹੁੰਦੀ ਆ, ਤੇ ਡੈਡੀ ਵੀ ਚੱਲਿਆ ਨਾਲ, ਡੌਨ ਬਾਈ ਵਿਹਲਾ ਹੋ ਗਿਆ, ਡੌਨ ਵੀ ਚੱਲਿਆ, ਚੱਕੀ ਪਰ ਕੰਮ ਕਰਦਾ ਬਾਈ ਉਰੇ। ਤੇ ਹੁਣ ਇਹਨੂੰ ਵੀ ਲੈ ਕੇ ਚੱਲਦੇ ਆ ਸ਼ੁੱਕਰਵਾਰ ਤਾਂ, ਜਾਣੀ ਕਿ ਇਹਨੂੰ ਛੁੱਟੀ, ਅੱਜ ਕੰਮ ਹੈ ਨਹੀਂ ਤਾਂ ਜਾਣੀ ਕਿ ਚੱਕੀਆਂ ਦਾ ਕੰਮ ਕਰਨ ਲੱਗੇ ਤੇ ਰਗੜਾਈ ਕਰੀ ਤੇ ਪੱਥਰ ਪੁੱਥਰ ਲਾਇਆ ਨਵਾਂ। ਅੱਜ ਬੇਲੇ ਵੀ ਛਿੰਝ ਆ ਬਾਈ, ਤੇ ਹੈਡੋ ਵੇਟ ਮਾਛੀਵਾੜਾ ਸਾਹਿਬ ਕੋਲ, ਤੇ ਉੱਥੇ ਵੀ ਛਿੰਝ ਆ। ਦੇਖਦੇ ਆਂ ਬਾਕੀ ਦਿਖਾਉਂਦੇ ਤੁਹਾਨੂੰ ਕਿੱਥੇ ਕਿੱਥੇ ਜਾਂਦੇ ਆ ਜੀ, ਤੇ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਚੱਲੇ ਆ ਬੇਲੇ ਛਿੰਝ ਦੇਖਣ।
ਹਾਂਜੀ ਬਾਈ।
ਬਾਕੀ ਗਾਉਣੇ ਵਾਲੇ ਤਾਂ ਲੱਗ ਲਏ, ਹੁਣ ਤਾਂ ਛਿੰਝ ਦਾ ਟਾਈਮ ਹੋ ਗਿਆ ਚਾਰ ਵਜੇ।
ਅੱਛਾ ਜੀ। ਹਰੇਕ ਸਾਲ ਜਾਂਦੇ ਆ ਬਾਈ, ਪਿਛਲੀ ਵਾਰ ਵੀ ਗਏ ਤੇ ਭਾਪੇ ਕਰਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਛਿੰਝ, ਸਾਨੂੰ ਤਾਂ ਪਤਾ ਨਹੀਂ ਤਾਂ।
ਹਾਂ,
ਨਹੀਂ ਛਿੰਝ ਸਾਨੂੰ ਪਤਾ ਏ,
ਹਾਂ,
ਛਿੰਝ ਦਾ ਪਹਿਲਾਂ ਪਤਾ ਲੱਗਿਆ ਤਾਂ ਬੇਲੇ ਵੀ ਬਾਰਾਂ ਦੀ ਆ, ਹੁਣ
ਇਹ ਗੱਲ ਛੱਡ ਦੇ।
ਅੱਛਾ ਜੀ।
ਤੇਰਾਂ ਦਾ ਪ੍ਰੋਗਰਾਮ।
ਉਹ ਦਸਵੀਂ ਦਸਵੀਂ ਨੂੰ
ਦਸਵੀਂ ਤੇਰਾਂ ਦੀ ਹੁੰਦੀ।
ਹਾਂ, ਦਸਵੀਂ ਵਾਲੇ ਦਿਨ ਹੁੰਦੀ ਆ।
ਹਾਂ ਪੱਕੀ।
ਹਾਂ, ਹੈਡੋ ਵੀ ਅੱਜੇ ਹੈਡੋ ਵੀ।
ਇੱਕ ਬਾਈ ਆਟੋ ਵਿੱਚ
ਹਾਂ
ਨੌਵੀਂ ਨੂੰ ਜਟਾਣੇ ਹੁੰਦੀ ਆ ਬੇਲੇ ਕੋ, ਨੌਵੀਂ ਨੂੰ ਜਿਹੜੀ ਪਿੱਛੇ ਲੱਗ ਗਈ, ਨੌਵੀਂ ਦੇ ਦੂਏ ਦਿਨ।
ਹਾਂ, ਨੌਵੀਂ ਦੇ ਦੂਏ ਦਿਨ, ਦੂਏ ਦਿਨ, ਨੌਵੀਂ ਦੇ ਦੂਏ ਦਿਨ ਹੁੰਦੀ ਹੈ ਰਾਣੀ।
ਹੂੰ
ਨਾਲੇ ਸਾਨੂੰ ਤਾਂ ਬਾਬੇ ਦੋ ਕੰਮ ਆਇਆ ਛਿੰਝ ਤਾਂ ਚੱਲ ਅਸੀਂ ਦੇਖਣ ਜਾਂਦੇ ਹੋ ਆ,
ਇੱਕ ਪ੍ਰੋਗਰਾਮ ਹੋਰ ਬੁੱਕ ਕਰਕੇ ਆਉਣਾ।
ਅਸੀਂ ਆਪਣਾ ਉਹੀ ਪਾਲਕੀ ਸਾਹਿਬ ਆ ਜਿਹੜਾ ਜਹਾਜ਼ ਆ ਉਹ ਬੁੱਕ ਕਰਕੇ ਆਉਣਾ।
ਹਾਂ, ਠੀਕ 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 ਹੈ,
ਬਹੁਤ ਟਾਈਮ ਘੱਟ ਰਹਿ ਗਿਆ, ਉੱਥੀ ਤੇ ਹੁੰਦੇ ਆ ਹਰੇਕ ਸਾਲ। ਨਾਲੇ ਬਹਾਨੇ ਨਾਲ ਛਿੰਝ ਦੇਖ ਜਾਂਦੇ, ਨਾਲੇ ਬੁੱਕ ਕਰਿਆ।
ਠੀਕ ਹੈ, ਠੀਕ ਹੈ।
ਬਾਬੇ ਨਾਨਕ ਦਾ ਆ ਰਿਹਾ ਗੁਰਪੁਰਬ।
ਸਾਡਾ ਨਾ ਬਾਬਾ ਜਾਂਦਾ ਹੁੰਦਾ ਤਾਂ ਕੋਈ ਛਿੰਝ ਨਹੀਂ ਤਾਂ ਛੱਡਦਾ ਹੁੰਦਾ ਇਹ ਵੀ। ਭਰਤਗੜ੍ਹ ਏਦਾਂ ਘਨੌਲੀ ਗਿਆ ਸਾਰੇ,
ਬਸ ਸਕੂਟਰੀ ਤੇ ਉਹ ਪੈਂਚਰ ਸੀ, ਬਸ ਸਕੂਟਰੀ 'ਤੇ ਜਾਣਾ ਆਪਾਂ, ਦੋ ਤਿੰਨ ਇਕੱਠੇ ਹੋ ਕੇ ਜਾਂਦੇ ਤੇ ਉਹਦੇ ਕੋਲ ਵੀ ਪੈਂਚਰ ਸੀ।
ਦੋ ਹੀ ਸਕੂਟਰੀ ਦੀ।
ਹਾਂ, ਬਸ ਜਿੱਥੇ ਪਤਾ ਲੱਗ ਜਵੇ ਫਿਰ ਨਹੀਂ ਤੇ ਜਾਣਾ, ਜੇ ਨਾ ਪਤਾ ਲੱਗਿਆ ਹੋਵੇ ਵੱਖਰੀ ਗੱਲ।
ਸਾਡੀ ਹਾਂ ਜੇ ਪੋਸਟਰ ਨਾ ਦਿਖਿਆ ਕਹਿੰਦਾ ਪਰ ਐਂ ਕਹਿ
ਹਾਂ,
ਨਾ ਨਾ ਇਹ ਤਾਂ ਭਲਵਾਨ ਘੜਾਉਂਦਾ ਵੀ ਹੁੰਦਾ ਦਾ ਬਾਬਾ।
ਮਰ ਦੂਏ ਦੇ ਮੁੰਡੇ।
ਅਮਰਸੂਏ ਦੇ ਹੁੰਦੇ ਦੋ ਤਿੰਨ ਬੰਦੇ, ਉਹਨਾਂ ਨੂੰ ਕੋਲ ਪੈ ਤੁਹਾਡੇ ਪਿੰਡ ਦਾ ਵੀ ਤਾਂ ਮੈਨੂੰ ਲੱਗਦਾ ਇੱਕ ਮੁੰਡਾ, ਤਿੰਨ ਚਾਰ ਜਣਿਆਂ ਘੜਾਉਂਦਾ ਹੁੰਦਾ ਦਾ
ਹਾਂ,
ਸਾਡੇ ਪਿੰਡ ਚ ਨਹੀਂ ਭਲਵਾਨ ਹੈਗੇ, ਉਹ ਤਾਂ ਮਿਲੇ ਨਹੀਂ।
ਹੈ। ਹਾਂ ਪਹਿਲਾਂ ਤੇ ਜਾਣੀ ਕਿ ਹੁਣ ਤਾਂ ਘਟ ਗਏ।
ਸਾਡੇ ਪਿੰਡ ਚ ਤਾਂ ਕਮਜ਼ੋਰੀ
ਪਹਿਲਾਂ ਭਲਵਾਨੇ ਹੁੰਦਾ ਤਾਂ ਮੈਂ
ਹੂੰ
ਪਤਾ ਨਹੀਂ।
ਤਾਂ ਹੀ ਭਲਵਾਨ ਕਹਿੰਦੇ ਨੇ।
ਸਾਡੇ ਪਿੰਡ ਵੀ ਹੈਗੇ ਤੇ ਪੁਰਾਣੇ ਬੁੜੇ ਲੁਕੋੜਦੇ ਹੀ ਹੁੰਦੇ ਤੇ
ਚਲੋ ਫਿਰ ਚੱਲਦੇ ਆ, ਚੱਲਦੇ ਆ
ਹਾਂ,
ਕਿ ਨਹੀਂ ਵਿਹਲੇ ਦੇ ਅਸੀਂ ਕਿਹਾ ਜਾਈਏ ਚਲ।
ਫਿਰ, ਚਲੋ ਫਿਰ ਚੱਲਦੇ ਆ ਅੱਜ। ਹਾਂ ਵੀ ਅੱਜ ਇਹ ਚੱਕੀਆਂ ਲੱਗ ਰਹੀਆਂ ਤੀਆਂ, ਚੱਲ ਵੀ ਕੰਮ ਕਾਰ ਕਰਕੇ ਹੁਣ ਵਿਹਲੇ ਆ, ਮਾੜਾ ਜਿਹਾ ਜਾਈ ਤਿੰਨ।
ਹੂੰ ਆ ਸ਼ੁੱਕਰਵਾਰ ਵੀ ਤਾਂ
ਫਿਰ ਸ਼ੁੱਕਰਵਾਰ ਵੀ ਆ, ਕੰਮ ਦੋਏ ਹੋ ਗਏ, ਇੰਜ ਵੀ ਦੇਖ ਹੋ ਗਈ, ਚੱਕੀਆਂ ਦਾ ਵੀ ਕੰਮ ਹੋ ਗਿਆ।
ਹਾਂ ਹਾਂ ਹਾਂ
ਬਾਕੀ ਹੁਣ ਚੱਲ ਵਿਹਲੇ ਹੀ ਹੈ।
ਚਲੋ ਟਾਈਮ
ਹੂੰ
ਹਾਂ,
ਪਾਸ ਕਾ ਕੰਡਾ ਕਰਿਆ ਦਾ।
ਵਿਹਲੇ ਆ।
ਕੱਖ ਨਾ
ਚਲੋ ਬਾਈ ਚੱਲਦੇ ਆ, ਚੱਲਦੇ
ਚੱਲਦੇ ਆ। ਡੈਡੀ ਨੂੰ ਬੇਲੇ ਤਾਰ ਦਈਏ,
ਚੱਲ ਹੈਡੋ ਹੀ ਜਾਣਾ ਮੈਂ ਵੀ। ਗੱਡੀ ਚੱਕ ਲਿਆ ਤੂੰ, ਉਹ ਗੱਡੀ ਚੱਕ ਲਿਆ ਗੱਡੀ
ਦੂਰ ਜ਼ਿਆਦਾ ਹੈ ਡੈਡੀ, ਤੂੰ ਰਹਿਣ ਦੇ, ਤੂੰ ਸਾਨੂੰ ਟਾਈਮ ਜ਼ਿਆਦਾ ਲੱਗ ਜਾਣਾ।
ਤੇ ਜਾਓ, ਫੇਰ ਕਿਆ ਹੋ ਗਿਆ?
ਅੱਠ ਵੱਜ ਜਾਣੇ ਸਾਨੂੰ, ਅੱਠ ਨਹੀਂ ਨੌ ਵੱਜ ਵੀ, ਨੌ ਵੀ ਵੱਜਣਾ।
ਉਹ ਫਿਰ ਤਾਂ ਉਹ ਦਸ ਵਜੇ ਗੱਡੀ 'ਚ ਜਾਣਾ ਤੇ ਦਸ ਵਜੇ ਮੋਟਰਸਾਈਕਲ ਪਰ ਤਾਂ ਔਖਾ ਭਾਈ ਦਿੰਦਾ, ਤੇ ਗੱਡੀ ਘਰਾਂ ਖੜੀ ਆ।
ਤੂੰ ਨੇੜੇ ਦੇਖ, ਅਸੀਂ ਜਾਂਦੇ
ਨਾ ਤੇਰੀ ਦੇਖੀ ਜਾਊ।
ਲੈ ਕਹਿੰਦਾ ਉਹ ਨੇੜੇ ਦੇਖ ਲੈ।
ਹਾਂ। ਤੂੰ ਨੇੜੇ ਉੱਥੇ ਵੀ ਤਾਂ ਆਈ ਨਹੀਂ ਸਾ,
ਤੂੰ ਵੀ ਦੇਖ ਲੈ ਨੇੜੇ, ਮੈਂ ਕਹਾ ਜਾਇਆ ਮੈਂ ਕਹਾ ਜਾਇਆ ਹਾਂ ਨਾ ਬੁੱਕ ਨਾ ਭਾਈ ਮੈਂ ਮੰਦਾ ਲੱਗਦਾ
ਉਹ ਇਹਦਾ ਪ੍ਰੋਗਰਾਮ ਬੁੱਕ ਕਰਾਉਣ ਜਾਣਾ, ਇਹਦਾ ਬੱਸ ਬੁੱਕ ਕਰਾਉਣ ਜਾਣਾ, ਫਿਰ ਅਸੀਂ ਮਾਛੀਵਾੜੇ ਜਾਣਾ ਮੱਥਾ ਟੇਕਣ।
ਫਿਰ ਮਾਛੀਵਾੜੇ ਵੀ ਜਾਣਾ ਅਸੀਂ ਕਹਾਂ।
ਉਹੀ ਤਾਂ ਗੱਲ ਆ ਯਾਰ, ਹੁਣ ਗੱਡੀ ਕਾਹਨੂੰ ਯਾਰ ਜਾਈ ਜਾਣਾ, ਟਾਈਮ ਕਿਹੜਾ ਰਹਿ ਗਿਆ, ਫਿਰ ਗੱਡੀ ਘੁੰਮੀ ਜਾਉਂਗੇ
ਇਹ ਗੱਲ। ਉਹ ਗੱਡੀ 'ਚ ਮੋਟਰਸਾਈਕਲ ਪਰ ਨੇੜੇ ਆ ਕਿ ਗੱਡੀ 'ਚ
ਫਿਰ ਯਾਰ। ਆਪਾਂ ਬੇਲੇ ਸੀ
ਡੈਡੀ ਨੂੰ ਤਾਰ ਦੇਣਾ ਬੇਲੇ, ਬੇਲੇ ਆਏਗਾ ਸੱਤ ਕਿਲੋਮੀਟਰ, ਉਹ ਬਹੁਤ ਦੂਰ, ਪੱਚੀ ਤੀਹ ਕਿਲੋਮੀਟਰ
ਹਾਂ ਦੂਰ ਹੈ।
ਇਹ
ਜ਼ਿਆਦਾ ਹੀ ਹੋਊਗਾ ਨਾ ਬਾਬੇ, ਚਾਲੀ ਹੋਊਗਾ, ਚਾਲੀ ਹੋਊਗਾ ਨਾ, ਪੈਂਤੀ ਚਾਲੀ ਕਿਲੋਮੀਟਰ।
ਹਾਂ ਦਾ ਮਾਛੀਵਾੜਾ ਦਾ ਤਿੰਨ ਕਿਲੋਮੀਟਰ ਸਾਰਾ ਹੈਗਾ।
ਚੱਲਦੇ ਆ, ਲੇਟ ਹੀ ਹੋ ਗਏ, ਜਾਣੀ ਕਿ ਤਿੰਨ ਸਾਢੇ ਤਿੰਨ ਹੋ ਗਏ।
ਅਰੇ ਇੱਕ ਵਜੇ ਗਿਆ ਹੋਇਆ ਰਾਤ ਦਾ ਟਾਈਮ, ਇੱਕ ਵਜੇ ਗਿਆ ਹੋਇਆ।
ਹੂੰ ਹੂੰ
ਇੱਕ ਵਜੇ ਤੇਰਾ ਹੀ ਨਿਬੜਿਆ ਜੇ ਚੱਕੀ ਜਾਂਦਾ।
ਤੂੰ ਵਿਹਲਾ ਨਾ?
ਮੈਂ ਤਾਂ ਵਿਹਲਾ, ਮੈਂ ਤਾਂ ਇਹਨੂੰ ਫੋਨ ਕਰਿਆ ਤੇਰੇ
ਡੈਡੀ ਦਾ ਵਿਹਲਾ ਹੈ।
ਅੱਛਾ ਅੱਛਾ ਵੀ ਆ ਜਾ।
ਕੋਲ ਬੈਠਾ ਤਾਂ ਮੈਂ ਮੈਂ ਕਿੱਥੇ ਆ ਤੂੰ? ਕਹਿੰਦਾ ਚੱਕੀ ਪਰ ਮੈਂ ਤੈਨੂੰ ਫੋਨ ਕਰਿਆ।
ਚਲਿਏ ਦਿਖਾਉਂਦੇ ਫਿਰ ਮੇਲਾ ਵਜਾ ਕੇ ਬਾਈ।
ਚਲੋ ਫਿਰ ਚੱਲਦੇ ਆ ਯਾਰ।
ਚਲੋ ਚੱਲਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ ਜੀ ਪਹੁੰਚ ਗਏ ਬਾਈ ਪਿੰਡ ਬੇਲੇ। ਤੇ ਡੈਡੀ ਕਹਿੰਦਾ ਮੈਂ ਵੀ ਹੈਡੋਂ ਹੀ ਜਾਣਾ, ਵੀ ਬੇਲੇ ਨਹੀਂ ਮੈਂ ਜਾਣਾ, ਇਹਦੇ ਕਰਕੇ ਫਿਰ ਆਪਾਂ ਨੇ ਗੱਡੀ ਉਹ ਚੱਕ ਲਈ ਤੇ ਹੁਣ ਪਹੁੰਚ ਗਏ ਬੇਲੇ। ਇੱਥੇ ਆ ਬਾਈ ਛਿੰਝ ਬੇਲੇ ਦੀ, ਭਰਿਆ ਹੋਇਆ ਪੂਰਾ ਗਰਾਊਂਡ, ਝੂਲੇ ਵੀ ਲੱਗੇ ਹੋਏ ਨੇ। ਡੈਡੀ ਵੀ ਉਤਾਰ ਦਈਏ।
ਨਾ ਨਾ ਹੈਡੋ ਹੀ ਜਾਊਂਗੇ ਹੁਣ ਤਾਂ, ਹੁਣ ਤਾਂ ਹੈਡੋ ਹੀ ਜਾਊਂਗੇ ਜੇ ਗੱਡੀ ਆ।
ਹਾਂ ਭਰਿਆ ਹੋਇਆ ਉਰੇ ਵੀ ਮੇਲਾ, ਦੇਖ ਮੇਲਾ ਭਰਿਆ ਪਿਆ ਉਰੇ।
ਹਾਂ ਹਾਂ ਮੇਲਾ ਤਾਂ ਕੋਈ ਫੁੱਲ ਆ,
ਦਿਖਾ ਇੱਧਰ ਨੂੰ ਮਾਰਨਾ ਕਿਹੜਾ, ਉਹ ਤੇ ਛਿੰਝ ਸ਼ੁਰੂ ਹੋਣ ਲੱਗੀ।
ਮੇਲਾ ਫੁੱਲ ਆ।
ਮੱਲਾ ਤਾਂ ਗਾਉਣੇ ਵਾਲੇ ਹੈ ਉਹ ਨਹੀਂ ਤੇ ਆਈ।
ਕਹਿੰਦਾ ਤਾਂ ਟਾਊਨ ਕਹਿੰਦਾ ਹੈਗੀ।
ਦੇਖ ਲਓ ਜੇ ਘੁੰਮ ਕੇ ਆਉਣਾ। ਆਏ ਬਾਈ ਗਰਾਊਂਡ ਬਣਾਤਾ ਇਹਨਾਂ ਨੇ ਪੂਰਾ, ਦੇਖ ਲਓ ਸਟੇਡੀਅਮ ਹੀ ਬਣਾਤਾ।
ਹਾਂ ਰੇਡੀ ਬਣਾਤਾ ਬਹੁਤ ਵਧੀਆ।
ਟੋਬਾ ਹੁੰਦਾ ਤਾਂ ਅੱਗੇ ਨਾ ਉਰੇ
ਹਾਂ ਪਹਿਲਾਂ ਕੱਚੀ ਮੰਡੀ ਸੀ ਉਹਦੇ ਦਾਣਾ ਮੰਡੀ।
ਮੰਡੀ। ਅੱਛਾ ਉਰੇ ਦੀ ਪਹਿਲਾਂ, ਹੁਣ ਆਪਣੀ ਪਰਾਂ ਚਲੇ ਗਈ।
ਹਾਂ ਹਾਂ ਹੁਣ ਪੱਕੀ ਹੋ ਗਈ ਉੱਥੇ, ਤੇ ਕੱਚੀ ਸੀ ਪਹਿਲਾਂ ਦਾਣਾ ਮੰਡੀ।
ਹੂੰ
ਪੂਰੀ ਗੇਟ ਤੇ ਪਹਿਲਾਂ ਮਾਲ।
ਅੱਛਾ ਉਰੇ ਆਉਂਦਾ ਤਾਂ
ਹਾਂ
ਅੱਗੇ ਪਾਣੀ ਖੜਾ ਹੁੰਦਾ ਤਾ ਉਰੇ ਬਹੁਤ।
ਹਾਂ
ਆਓ ਜੀ ਪਹਿਲਵਾਨ ਨੈਕਸਟ ਕੁਸ਼ਤੀ ਲਈ ਬਿਲਕੁਲ ਤਿਆਰ ਬਰ ਤਿਆਰ ਰਹਿਣ। ਜਿਨ੍ਹਾਂ ਜਿਨ੍ਹਾਂ ਦਾ ਵੀ ਨਾਂ ਲਿਆ ਹੈ, ਪਹਿਲਵਾਨ ਆਪਣੀ ਆਪਣੀ ਜਗ੍ਹਾ ਤੇ ਤਿਆਰੀ ਕਰਕੇ ਰੱਖਣ, ਲੰਗੋਟ ਲਾ ਕੇ ਰੱਖਣ। ਪਹਿਲਵਾਨੀ ਕਰਨੀ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਹੈਗਾ, ਹਰ ਕੋਈ ਪਹਿਲਵਾਨ ਨਹੀਂ ਬਣ ਸਕਦਾ ਹੈ। ਇਹਦੇ ਲਈ ਤਪੱਸਿਆ ਕਰਨੀ ਪੈਂਦੀ ਹੈ।
ਹਾਂ ਜੀ, ਮੇਲੇ ਪਹੁੰਚ ਗਏ।
ਹਾਂ
ਕੁਸ਼ਤੀ ਮੇਲੇ 'ਚ ਕੁਸ਼ਤੀਆਂ ਸ਼ੁਰੂ ਹੋ ਗਈਆਂ ਹੁਣ।
ਪਰਚੀਆਂ ਕਿੰਨੇ ਕੋਲ ਹੈ ਜੀ? ਪਰਚੀਆਂ ਜ਼ਰੂਰ ਆਪਾਂ ਅਨਾਉਂਸ ਕਰੀਏ।
ਪੂਰੀ ਛਿੰਝ ਭਰੀ ਵੀ
ਹਾਂ
ਨੈਕਸਟ ਧੰਨਵਾਦ ਹੈ ਜੀ।
ਆ, ਛਿੰਝ ਪੂਰੀ ਭਰੀ ਵੀ ਆ,
ਜਦ ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ ਜੀ, ਮਨਜੀਤ ਸਿੰਘ ਜੀ, ਹਰਜੀਤ ਸਿੰਘ ਜੀ, ਹਨੀ, ਹੈਰੀ, ਕੀਰਤੀਮਾਨ ਸਿੰਘ, ਕੀਰਤਮਾਨ ਸਿੰਘ।
ਪੂਰਾ ਮੇਲਾ ਭਰਿਆ।
ਪਿਛਲੇ ਸਾਲ ਕਿਹੜਾ ਸਿੰਗਰ ਦਾ ਸੀ ਉਰੇ?
ਮੁੰਡੇ ਵਾਲੀ ਆਤਮਾ।
ਉਰੇ ਅਮਰ ਉਹ ਤਾਂ ਹਟ ਗਈ ਸੀ, ਅਮਰ ਰੋਜੀ ਗਿਆ ਨਾ।
ਹਾਂ, ਉਹ ਤਾਂ ਹਟ ਗਈ, ਦੁਨੀਆ ਦੀਆਂ ਤਿੰਨ ਗਾਉਣੇ ਵਾਲੀਆਂ।
ਅੱਛਾ, ਦੂਈਆਂ ਦੀਆਂ ਨਾਲ।
ਹਾਂ,
ਐਗਤੀ ਪਤਾ ਨਹੀਂ, ਐਗਤੀ ਲੇਟ ਹੋ ਗਏ, ਸਟੇਜ ਤਾਂ ਲੱਗੀ ਹੋਈ, ਪਤਾ ਨਹੀਂ ਕਿਹੜਾ ਸਿੰਗਰ ਦਾ।
ਐਤਕੀ ਇਹ ਡਾਉਣੇ ਕਹਿੰਦਾ ਕਹਿੰਦਾ ਡੂਮੇ ਵਾਲੀ ਆ ਲੱਗਣ।
ਪੰਮਾ ਡੂਮੇ ਵਾਲਾ
ਹਾਂ,
ਹੂੰ ਲੱਗ ਲਿਆ ਢਾਈ ਵਜੇ।
ਇਹ ਲੱਗ ਲਿਆ। ਚਲੋ ਹੁਣ ਚੱਲਦੇ ਆਂ ਬੜੀ ਛਿੰਝ।
ਬਾਕੀ
ਇਹ ਛਿੰਝ ਥੋੜੀ ਜਾਣੀ ਕਿ ਇਹ ਭਲਵਾਨ ਉਹਦੇ ਛੋਟੇ ਆਉਣੇ ਆ, ਉੱਥੇ ਬੜੀ ਛਿੰਝ ਹੁੰਦੀ, ਬੜੀ ਝੰਡੀ ਦੀ ਹੁੰਦੀ ਆ ਉੱਥੇ। ਉੱਥੇ ਭਲਵਾਨ ਵੀ ਬਹੁਤ ਆਉਂਦੇ ਏਰੀਏ ਦੇ, ਪੂਰੇ ਪੰਜਾਬ ਹਰਿਆਣੇ ਦੇ ਆਉਣੇ ਆ ਪੂਰੇ।
ਉੱਤੇ ਮੋਟਰਸਾਈਕਲ, ਝੋਟੀਆਂ।
ਆਇਆ ਤਾਂ ਨਹੀਂ ਯਾਰ।
ਆਓ ਜੀ ਜੀ ਬ੍ਰਹਮਪੁਰ ਪਹੁੰਚ ਗਏ।
ਕਿਹੜੇ ਬਰਾਬਰ? ਬੇਟ ਬਰਾਬਰ ਆਏ ਨਾ ਕਹਿਆ ਕਰ, ਬਰਾਬਰ ਬਹੁਤ ਵੀ, ਬਰਾਬਰ ਵੀ ਬਹੁਤ ਆ।
ਬੇਟ ਬ੍ਰਹਮਪੁਰ। ਹਾਂ, ਬੇਟ ਬ੍ਰਹਮਪੁਰ।
ਬਰਾਬਰ ਬੇਟ,
ਹਾਂ, ਅੱਡਾ ਉਰੇ ਵੀ ਭਾ
ਇਹ ਬੇਟ ਏਰੀਆ ਪੈ ਜਾਂਦਾ ਬੇਲੇ ਦੇ ਸਾਰਾ ਇੱਧਰ ਨੂੰ ਬੇਟ ਆ ਨਾ ਹੀ ਹੈ।
ਆ ਬੇਟ।
ਆਪਣਾ ਕੀ ਆਇਆ ਵੱਜਦਾ?
ਆਪਣਾ ਵੀ ਤਾਂ ਬੇਟੇ ਆ, ਆਪਣਾ ਵੀ ਬੇਟੇ ਆ।
ਆਪਣਾ ਵੀ ਬੇਟੇ ਆ। ਰੋਪੜ ਦੇ ਸਾਰਾ ਇੱਧਰ ਨੂੰ ਬੇਟੇ ਆ।
ਇੱਧਰ ਨੂੰ ਬੇਟੇ ਆ, ਢਾਹਾ ਇੱਧਰ ਨੂੰ ਚਲੇ ਗਿਆ ਨਹਿਰ ਤੇ ਪਾਰ।
ਢਾਹਾ ਕਿੱਧਰ? ਢਾਹਾ ਆ ਨਰਿਆ ਜਿਹੜੀ ਦਰਾਹੇ ਦਰਾਹੇ ਵਾਲੀ
ਹਾਂ, ਘਾਟ ਚਲੇ ਗਈ ਕਰਾਲੀ ਵਾਲੀ ਸਾਈਡ।
ਢਾਹਾ।
ਢਾਹਾ ਤਾਂ ਸਾ ਇੱਧਰ ਆ, ਨਹਿਰ ਤੇ ਪਾਰ।
ਹੂੰ, ਕਰਾਲੀ ਸਾਈਡ ਗਿਆ ਏ।
ਕਰਾਲੀ ਸਾਈਡ ਘਾੜ।
ਘਾੜ, ਘਾੜ ਦਾ ਇਲਾਕਾ,
ਹੂੰ, ਘਾਟ ਦਾ।
ਘਾੜ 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 ਦਾ ਪਾਣੀ ਪੀਤਾ ਹੋਇਆ।
ਘਾੜ 'ਚ ਦੇਖ ਲੈ ਕਰੋੜਾਂ ਦੀਆਂ ਜ਼ਮੀਨਾਂ ਹੋਈਆਂ ਹੋਈਆਂ।
ਹਾਂ ਹਾਂ, ਇਹਨੇ ਵੀ ਘਾੜ
ਹਾਂ, ਕਰੋੜਾਂ 'ਚ ਜ਼ਮੀਨਾਂ ਘਾੜ ਦੀਆਂ।
ਘਾੜ ਪਹਾੜਾਂ ਨੇ ਬਣਾਤੇ।
ਔਰ ਹਾਂ, ਪਹਾੜਾਂ ਪੱਥਰਾਂ ਨੇ ਬਣਾਤੇ।
ਜਿੱਥੇ ਕੋਈ ਪੱਥਰ ਤਾਂ ਉੱਥੇ ਪੁੱਛਦਾ ਨਹੀਂ ਤਾਂ ਕੋਈ, ਨਾ ਪਾਣੀ ਦਾ ਸਾਧਨ ਨਾ ਕਾਸੇ ਦਾ।
ਹਾਂ ਬਾਈ, ਇੱਕ ਹੋਰ ਗੱਲ ਪਤਾ ਲੱਗੀ ਆ। ਇੱਕ ਸਾਡੇ ਬੰਦਾ ਆਇਆ ਤਾਂ ਉਹ ਕੰਪਨੀ 'ਚ ਲੱਗਿਆ ਹੋਇਆ ਕਿਸੇ 'ਚ। ਉਹ ਕਹਿੰਦਾ ਬਾਈ ਕੰਪਨੀ ਦਾ ਮਾਲਕ ਹੈਗਾ ਅਮਰੀਕਾ ਦਾ। ਉਹਨੇ ਕਹਿੰਦਾ ਬਾਈ ਦੋ ਹਜ਼ਾਰ ਦੋ ਤਿੰਨ 'ਚ ਜ਼ਮੀਨ ਖਰੀਦੀ ਤੀ, ਦੇਖ ਲਾ ਦੋ ਹਜ਼ਾਰ ਦੋ ਤਿੰਨ 'ਚ, ਤੇ ਉਹ ਉਹ ਟਾਈਮ 'ਚ ਖਰੀਦੀ ਸੀ ਉਹਨੇ ਪੰਜ ਲੱਖ ਨੂੰ, ਜਾਂ ਪੰਜ ਲੱਖ ਵੀ ਬਹੁਤ ਹੁੰਦਾ ਤਾਂ, ਜਾਂ ਜ਼ਮੀਨਾਂ ਨੂੰ ਕੋਈ ਪੁੱਛਦਾ ਵੀ ਨਹੀਂ ਤਾਂ ਇੰਨਾ।
ਹਾਂ ਹਾਂ, ਬਹੁਤ। ਹਾਂ,
ਜਾਣੀ ਕਿ ਪੰਜ ਲੱਖ ਨੂੰ ਕਿੱਲਾ ਖਰੀਦਿਆ ਹੋਇਆ ਉਹ ਬੰਦੇ ਨੇ ਤੀਹ ਪੈਂਤੀ ਪੈਂਤੀ ਕਿੱਲੇ ਖਰੀਦੇ ਤੇ ਕਹਿੰਦਾ ਅਮਰੀਕਾ ਦਾ ਮਾਲਕ ਆ।
ਠੀਕ ਹੈ,
ਤੇ ਹੁਣ ਉਹਨੇ ਬੰਦੇ ਨੇ ਸੋਹਾਣਾ ਸਾਹਿਬ ਤੇ ਥੋੜੀ ਜਿਹੀ ਗਾਹਾਂ ਜਾ ਕੇ ਸਰਫ ਦੀ ਫੈਕਟਰੀ ਉਹਦੇ ਸਾਹਮਣੇ ਦੋ ਕਿੱਲੇ ਵੇਚੇ ਉਹਨੇ ਬੰਦੇ ਨੇ।
ਠੀਕ ਹੈ।
ਉਹਨੇ ਵੇਚੇ ਸਾਢੇ ਚਾਰ ਸੌ ਕਰੋੜ ਰੁਪਏ ਦੇ
ਸਾਢੇ ਚਾਰ ਸੌ ਕਰੋੜ ਰੁਪਏ।
ਦੋ ਕਿੱਲੇ ਵੇਚੇ ਬਾਈ, ਦੋ ਕਿੱਲੇ ਸਾਢੇ ਚਾਰ ਸੌ ਕਰੋੜ ਦੇ ਦੋ ਕਿੱਲੇ, ਦੋ ਸੌ ਪੱਚੀ ਕਰੋੜ ਦਾ ਕਿੱਲਾ ਵਿਕਿਆ।
ਬੱਲੇ ਬੱਲੇ।
ਬਾਕੀ ਨਿਊਜ਼ ਵੀ ਵਿੱਚ ਵੀ ਆਇਆ ਹੋਇਆ ਪੱਤਰਕਾਰ, ਉਹ ਉਹ ਕੁਦਰਤੀ ਉਦਣ ਮੈਂ ਨਿਊਜ਼ ਦੇਖੀ, ਉਦਣ ਦੇਖ ਲਾ ਬੰਦਾ ਮੈਨੂੰ ਦੱਸ ਗਿਆ, ਕਹਿੰਦਾ ਬਾਈ ਐਂ ਤੇ ਐਂ ਗੱਲ ਹੋਈ ਆ।
ਵਿਕਦਾ।
ਦੇਖ ਲੈ ਜਿਹਨੇ ਖਰੀਦਿਆ ਉਹਨੇ ਉਹਨੇ ਦੇਖ ਲਓ ਜੀ ਤਿੰਨ ਤਿੰਨ ਚਾਰ ਚਾਰ ਕਰੋੜ ਦਾ ਇੱਕ ਫਲੈਟ ਵੇਚਦੇ ਆ ਉਹ। ਉਹਨਾਂ ਨੇ ਤਾਂ ਬਣਾਉਣੇ ਦੁੱਗਣੇ ਚੌਗਣੇ ਦੁੱਗਣੇ ਚੌਗਣੇ ਪੈਸੇ ਬਣਾਉਣੇ ਨੇ ਬਾਬੇ ਉਹਨਾਂ ਨੇ।
ਠੀਕ ਆ।
ਉਹਨਾਂ ਨੇ ਫਲੈਟ ਦੇਖ ਲਾ ਹਵਾ ਚ ਆ ਯਾਰ, ਹਵਾ ਚ ਉਹਨਾਂ ਨੇ ਤਿੰਨ ਚਾਰ ਕਰੋੜ ਦਾ ਇੱਕ ਫਲੈਟ ਵੇਚ ਦੇਣਾ ਉਹਨਾਂ ਨੇ। ਐਂ ਕਮਾਈ ਆ ਉਹਨਾਂ ਦੀ ਬਣਾ ਬਣਾ ਕੇ। ਤੇ ਉਹਦਾ ਮਾਲਕ ਦੇਖ ਲਾ ਨਾ ਉੱਪਰ ਛੱਤ ਵੀ ਹੋਰ ਦੀ, ਹੇਠਾਂ ਵੀ ਕਿਸੇ ਹੋਰ ਦਾ। ਫਲੈਟ ਤਿੰਨ ਤਿੰਨ ਕਰੋੜ ਦਾ ਵਿਕਦਾ ਦੇਖ ਲਾ ਉੱਥੇ।
ਨਾ ਉਹਨਾਂ ਦੇ ਨਹੀਂ ਹੈਗਾ।
ਨੌ ਨੌ ਫਲੈਟ, ਉਹ ਤਾਂ ਨੌ ਰਹਿਣਾ ਹੀ ਆ, ਫਲੈਟ ਫਲੈਟ ਰਹਿਣਾ ਜਾਣੀ ਕਿ ਉਹ।
ਨਾ ਹਾਂ, ਫਲੈਟ ਫਲੈਟ
ਕਿਆ ਕਰ ਸਕਦਾ ਬੰਦਾ ਦੇਖ ਲੈ, ਇੰਨੀ ਮਹਿੰਗਾਈ ਹੋਈ ਹੋਈ ਹੈ ਚੰਡੀਗੜ੍ਹ 'ਚ। ਮੇਨ ਸੋਹਾਣਾ ਸਾਹਿਬ ਦੇ ਕੋਲ ਵਿਕੀ ਆ ਬਾਈ ਦੋ ਕਿੱਲੇ ਸਾਢੇ ਚਾਰ ਸੌ ਕਰੋੜ ਦੇ। ਤੇ ਬਾਕੀ ਨਿਊਜ਼ ਵੀ ਚੱਲਦੀਆਂ, ਬਾਕੀ ਤੁਸੀਂ ਉਹ ਵੀ ਦੇਖ ਸਕਦੇ ਆ। ਇੱਕ ਵਿਕੀਆਂ ਏ ਛੇ ਕਨਾਲਾਂ, ਪੱਤਰਕਾਰ ਦੱਸਦਾ ਦਾ, ਤੇ ਪੱਤਰਕਾਰ ਦੱਸਦਾ ਛੇ ਕਨਾਲਾਂ ਵਿਕੀਆਂ ਅਠਾਨਵੇਂ ਕਰੋੜ ਦੀਆਂ,
ਅਠਾਨਵੇਂ ਕਰੋੜ ਦੀ ਆ।
ਅਠਾਨਵੇਂ ਕਰੋੜ ਦੀਆਂ, ਦੋ ਕਰੋੜ ਘੱਟ ਸੌ ਕਰੋੜ ਤੇ ਛੇ ਕਨਾਲਾਂ। ਬਾਕੀ ਇਹਦੇ ਕਰਕੇ ਹੀ ਕਹਿੰਦੇ ਆ ਬਾਈ, ਜਿਹਦੇ ਕੋਲ ਜ਼ਮੀਨਾਂ ਹੈਗੀਆਂ ਸਾਂਭ ਲਓ, ਬਾਹਰ ਵੀ ਹੈਗੀਆਂ, ਜਿਹੜੇ ਬਾਹਰ ਗਏ ਹੋਏ ਬਾਈ ਸਾਰੇ ਵੇਚੋ ਨਾ ਜ਼ਮੀਨਾਂ ਨੂੰ। ਉੱਧਰ ਕਈਆਂ ਨੂੰ ਆਏ ਹੋ ਜਾਂਦਾ ਏ ਵੀ ਇੱਧਰ ਦੇ ਵੇਚ ਕੇ ਉੱਧਰ ਉਹ ਪ੍ਰਾਪਰਟੀ ਬਣਾ ਲਈਏ। ਉਹ ਇੱਥੇ ਬਾਈ ਕਰੋੜਾਂ ਦੀਆਂ ਜ਼ਮੀਨਾਂ, ਉੱਧਰ ਬਾਹਰ ਵੀ ਇਹੋ ਜਿਹੀ ਜ਼ਮੀਨ ਹੈ ਨਹੀਂ ਜਿਹੀ ਜਿਹੀ ਪੰਜਾਬ ਦੀ ਜ਼ਮੀਨ ਆ। ਕਿ ਨਹੀਂ ਜੀ? ਉਰੇ ਉਰੇ ਵਰਗੀ ਉਪਜਾਊ ਜ਼ਮੀਨ ਕਿਤੇ ਨਹੀਂ ਹੈਗੀ।
ਆਈ ਆ। ਨਾ ਨਾ, ਬਾਹਰਲੇ ਵੀ ਕਹਿੰਦੇ ਵੀ ਪੰਜਾਬ ਤਾਂ ਪੰਜਾਬ ਹੀ ਆ, ਬਾਹਰ ਵੀ ਜਿਹੜੇ ਗਏ ਵੇ।
ਹਾਂ, ਉੱਥੇ ਬਾਈ ਉੱਥੇ ਗਏ ਆ, ਸਾਨੂੰ ਪਤਾ ਹੀ ਆ, ਬਾਕੀ ਵੀਡੀਓ ਦੇਖਦੇ ਆ ਆਪਣੇ ਵੀਰ। ਉੱਥੇ ਸਾਲ 'ਚ ਇੱਕ ਇੱਕ ਫਸਲ ਹੁੰਦੀ ਆ, ਆਪਣੇ ਤਿੰਨ ਤਿੰਨ ਚਾਰ ਚਾਰ ਫਸਲਾਂ ਹੋ ਜਾਂਦੀਆਂ ਸਾਲ 'ਚ,
ਹੁੰਦੀਆਂ ਹੁੰਦੀਆਂ।
ਚੱਕ ਲੋਟ।
ਤਿੰਨ ਤਿੰਨ ਚਾਰ ਚਾਰ ਫਸਲਾਂ। ਬਾਕੀ ਹੁਣ ਲੁਧਿਆਣੇ 'ਚ ਐਂਟਰ ਹੋ ਗਏ ਅਸੀਂ, ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਗਿਆ।
ਬਾਕੀ
ਰੋਪੜ ਅਸੀਂ ਪਿੱਛੇ ਛੱਡਤਾ ਹੁਣ, ਹਨਾ? ਲੁਧਿਆਣਾ ਹੀ ਆਈ।
ਆ ਲੁਧਿਆਣਾ ਸ਼ੁਰੂ ਹੋ ਗਿਆ, ਉਹਦੇ ਹੱਥ ਹੋ ਗਈ।
ਮੈਂ ਜ਼ਮੀਨਾਂ ਵੇਚੋ ਨਾ, ਜਿਹੜੇ ਵੀਡੀਓ ਦੇਖਦੇ ਆਪਾਂ ਆਪਣੇ ਕਹਿੰਦੇ ਆ ਸਾਂਭ ਕੇ ਰੱਖੋ ਬਾਈ, ਇਹੀ ਮੁੱਲ
ਨਾ ਨਾ, ਸਾਂਭ ਕੇ ਰੱਖੋ,
ਪੰਜ ਚਾਰ ਸਾਲ ਨੂੰ ਪਤਾ ਨਹੀਂ ਕਿਆ ਮੁੱਲ ਪੈਣਾ ਇਹਨਾਂ ਨੂੰ।
ਸਾਡੇ ਹੀ ਬਾਈ। ਹੁਣ ਪੰਜਾਹ ਲੱਖ ਨੂੰ ਕਿੱਲਾ ਹੋ ਗਿਆ, ਜਿਹੜਾ ਅੱਜ ਤੇ ਦੋ ਸਾਲ ਪਹਿਲਾਂ ਵੀਹ ਪੱਚੀ ਲੱਖ ਨੂੰ ਤਾਂ
ਪੁੱਛਦੇ ਹੀ ਕੋਈ ਨਹੀਂ ਤਾਂ ਪਹਿਲਾਂ ਤਾਂ।
ਪੰਜਾਹ ਲੱਖ ਨੂੰ ਕਿੱਲਾ ਹੋ ਗਿਆ। ਘੱਟੋ ਘੱਟ ਸੜਕ ਤੇ ਵੀ ਲਾ ਲਓ ਕਿਲੋ ਦੋ ਕਿਲੋਮੀਟਰ ਪਿੱਛੇ ਨੂੰ ਮੰਡੀ 'ਚ ਵੀ ਜ਼ਮੀਨਾਂ ਦਾ ਬਹੁਤ ਰੇਟ ਆ।
ਉਹ ਐਤਕੀ ਆਪਣੇ ਐਤਕੀ ਕਰਕੇ ਬਹੁਤ ਰੇਟ ਵਧਣੇ।
ਉਹ ਨਹੀਂ ਬਾਬੇ, ਦੱਸਾਂ ਕਿਆ ਚੱਕਰ ਆ, ਰੋਡ ਬਣਦੇ ਆ ਨਾ ਜਿਹੜੇ ਆਹ
ਹਾਂ ਹਾਂ, ਉਹਨਾਂ ਕਰਕੇ ਬਹੁਤ ਫਰਕ ਪਈ ਜਾਂਦਾ ਦਿਨ ਪਰ ਦਿਨ।
ਤੇ ਜਿਹੜੀ ਰੋਡਾਂ 'ਚ ਆਉਂਦੀ ਆ ਉਹਨਾਂ ਨੇ ਵੀ ਖਰੀਦਣੀ ਕਿਤੇ।
ਰੋਡਾਂ ਉਹਨਾਂ ਨੇ ਖਰੀਦਣੀ ਆ।
ਬਾਕੀ ਚੰਡੀਗੜ੍ਹ ਏਰੀਏ ਦੀ ਵਿਕ ਰਹੀ ਆ, ਉਹਨੂੰ ਉਹ ਆ ਰਹੇ ਆ, ਉਹਨਾਂ ਨੂੰ ਪੰਜਾਹ ਲੱਖ ਕਿਆ ਕੋ ਹੁੰਦਾ
ਹੂੰ ਉਹ ਆ ਅੰਬਾਨੀ ਅਡਾਨੀਆਂ ਨੇ ਉਹੀ ਥੋੜੋ ਸੜਕਾਂ ਬਣਾਈਆਂ ਉਹਨਾਂ ਨੇ, ਉਹਨਾਂ ਨੇ ਦੇਖ ਕੇ ਹੀ ਬਣਾਈਆਂ ਕੁਛ, ਉਹਨਾਂ ਨੇ ਕਾਰੋਬਾਰ ਖੋਲਣੇ ਆ ਗਾਹਾਂ ਨੂੰ, ਇੱਥੇ ਦੇ ਸਾਰਾ ਕੁਛ ਉਰੀ ਤੇ ਜਾਣਾ ਬਾਈ।
ਜੱਸਾ ਭੱਟੀ ਆਉਣਾ।
ਜਿਹੜਾ ਕੋਈ ਖਾਣਾ ਹੈ ਆਪਾਂ ਨੇ, ਉਹ ਧਰਤੀ 'ਚ ਉੱਗ ਕੇ ਹੀ ਖਾਣਾ ਹੈ, ਉਹ ਪਲਾਸਟਿਕ ਦਾ ਤਾਂ ਹੈ ਨਹੀਂ ਵੀ ਮਸ਼ੀਨਾਂ ਬਣਾ ਦੂੰਗੀਆਂ। ਜੇ ਧਰਤੀ 'ਚ ਹੋਊਗੀ, ਉਪਜਾਊ ਹੋਊਗੀ, ਕੋਈ ਵੀ ਫਸਲ ਹੋਊਗੀ ਤਾਂ ਹੀ ਖਾਊਂਗਾ ਬੰਦਾ, ਤਾਂ ਹੀ ਖਾਊਂਗਾ।
ਜਾਊਗੇ। ਹੁਣ ਮਕਾਨਾਂ ਫੈਕਟਰੀ ਮਕਾਨਾਂ ਫੈਕਟਰੀਆਂ ਨਹੀਂ ਜ਼ਮੀਨ ਤੇ ਘੇਰੀ ਜਾਂਦੇ।
ਹਾਂ, ਇਹ ਗਾਂ ਆਬਾਦੀ ਵਧੀ ਜਾਂਦੀ ਹੈ, ਜ਼ਮੀਨਾਂ ਘਟੀ ਜਾਂਦੀਆਂ।
ਹੁਣ ਖੇਤਾਂ 'ਚ ਅਗਲਾ ਪਿੰਡਾਂ ਵਾਲਾ ਵੀ ਖੇਤਾਂ ਨੂੰ ਦੌੜਦਾ, ਪਿੰਡਾਂ ਦੇ ਵਿੱਚ ਵਿਹਲੇ ਪਏ ਆ,
ਉਸਤਾਦ ਜਾਂਦਾ ਦਾ ਉਸਤਾਦ
ਕੌਣ?
ਪਿੰਡਾਂ 'ਚ ਵਿਹਲੇ।
ਵਾਲੀ ਡਰਾਈਵਰ ਤੀ ਮਤਲਬ।
ਉਸਤਾਦ ਜੀ ਜਾਂਦੇ ਤੇ
ਹੈਂ?
ਹਾਂ, ਉਸਤਾਦ ਜੀ,
ਉਸਤਾਦ ਜੀ ਬਾਬਾ ਅਵਤਾਰ ਜੀ
ਕਿਹੜੇ? ਅੱਛਾ, ਠੀਕ ਹੈ।
ਹਾਂ, ਆਉਂਦੇ ਉਸਤਾਦ ਜੀ ਜਾਂਦੇ ਨੇ। ਬਾਕੀ ਹੁਣ ਪਹੁੰਚ ਕੇ ਕਿਹੜਾ ਪਿੰਡ ਆ ਜਾਣਾ ਆਹ ਹੁਣ? ਇਹ ਆ ਜਾਣਾ ਮੈਨੂੰ ਲੱਗਦਾ ਕਿਹੜਾ ਇਹ ਤੇਰਾ ਜਿੱਥੇ ਆ ਪਾਲਕੀ ਸਾਹਿਬ ਲੈ ਕੇ ਗਏ ਤੇ ਨਾ ਬਾਬੇ।
ਹੈ, ਉਹ ਪਤਾ ਨਹੀਂ ਕਿਹੜਾ।
ਉਹ ਜਿਹੜਾ ਉਹ ਮੁੰਡੇ ਵਾਲਾ ਪਿੰਡ ਹੈ,
ਹਾਂ, ਤੇ ਤੇ ਬਾਅਦ ਆ ਜਾਣਾ ਜੱਪੀ ਇਹਨਾਂ ਨੇ ਉਰੇ ਮਾਮੇ ਇਹਨਾਂ ਨੇ ਜ਼ਮੀਨ ਵੀ ਲਈ ਹੋਈ ਸੀ ਬਾਈ। ਉਹੀ ਆ ਨਾ, ਆ ਕੇ ਬਾ ਦੋ ਕਿਲੋਮੀਟਰ ਹੋਰ ਆ, ਉਰੇ ਜ਼ਮੀਨ ਲਈ ਹੋਈ ਆ ਉਹਨਾਂ ਨੇ। ਪਹਿਲਾਂ ਲਈ ਹੋਈ ਸੀ ਊਂ ਜਾਣੀ ਕਿ ਹੈਗੇ ਤਿੰਨ ਚਾਰ ਕਿੱਲੇ, ਪਹਿਲਾਂ ਠੇਕੇ 'ਤੇ ਖਾਸੀ ਵਾਹੁੰਦੇ ਤੇ।
ਠੰਡੀ ਪਿੰਡ ਹੈ, ਠੰਡੀ
ਟੰਡੀ ਪਿੰਡ, ਹਾਂ ਉਹ ਟੰਡੀ ਪਿੰਡ ਆ
ਆ, ਖਾਸੀ ਦੂਰ ਆ ਉਰੇ ਤੇ ਵੀ ਖਾਸੀ ਖਾਸੀ ਹੈ।
ਹੈ ਉਰੇ ਤੇ ਵੀ ਖਾਸੀ ਆ। ਹਾਲ ਤਾਂ ਆਉਣਾ ਏ, ਇਹ ਤਾਂ ਸ਼ੇਰ ਪਰਵੇਟ ਆਇਆ ਹਲੇ।
ਸ਼ੇਰ ਕੋ ਬੇਟਾ ਹੈ।
ਹੂੰ ਬਾਕੀ ਚੱਲਦੇ ਦਿਖਾਉਨੇ ਆ ਜੀ ਹੁਣ ਜਾ ਕੇ ਉੱਥੇ ਰੌਣਕ ਮੇਲਾ। ਬਾਕੀ ਆਹੀ ਆ ਮੇਲੇ ਬਾਈ ਸਾਡੇ, ਜਾਣੀ ਕਿ ਮੇਲੇ ਆ ਦਿਨਾਂ ਚ ਹੁੰਦੇ ਆ ਉਰੇ ਆਪਣੇ ਜ਼ਿਆਦਾਤਰ ਛਿੰਝਾਂ ਹੀ ਹੁੰਦੀਆਂ ਆਪਣੇ ਇਲਾਕੇ 'ਚ ਨਾ ਜੀ।
ਆ ਸਿੰਜੀ
ਛਿੰਝਾਂ ਕੋ ਆਹ ਘੋਲਾਂ ਹੀ ਜ਼ਿਆਦਾ ਹੁੰਦੀਆਂ ਬਾਈ ਸਾਡੇ।
ਚਿੰਜਾ ਵੀ ਆ ਜਟਾਣੇ ਹੁੰਦੀ ਆ।
ਕਈ ਮਾਝੇ ਮਾਝੇ ਏਰੀਏ 'ਚ ਉੱਥੇ ਕਬੱਡੀ ਹੁੰਦੀ ਆ ਜੀ।
ਹਾਂ
ਕਈ ਇਲਾਕਿਆਂ ਇਲਾਕਿਆਂ ਦਾ ਫਰਕ ਆ।
ਹੂੰ
ਉਧਰ ਕਬੱਡੀ ਦੇ ਸ਼ੋਅ ਮੈਚ ਹੁੰਦੇ ਆ, ਆਪਣੇ ਉਰੇ ਘੋਲਾਂ ਹੁੰਦੀਆਂ ਆਪਣੇ ਏਰੀਏ 'ਚ ਜਾਣੀ ਕਿ।
ਹੈਡੋ ਵੇਟ ਪਹੁੰਚ ਗਏ ਵੀਰੇ ਅਸੀਂ।
ਹਾਂਜੀ ਵੀਰੇ ਜੀ, ਤੇ ਹੁਣ ਉਹ ਜਾਂਦੀ ਝੋਟੀ ਜਿਹੜੀ ਦੇਣੀ ਆ, ਜਿਹੜੀਆਂ ਸੁੱਖਾਂ ਸੁੱਖੀਆਂ ਹੁੰਦੀਆਂ ਬਾਈ।
ਹਾਂ,
ਆ ਬਾਹਰ ਆਉਣੀ ਆ,
ਪਿਛਲੇ ਸਾਲ ਇਹ ਅਨਾਉਂਸ ਕਰਤੀਆਂ ਦੀਆਂ ਉਹਨਾਂ ਨੇ, ਦੇਖ ਲਓ ਐਤਕੀ ਅਨਾਉਂਸ ਉਹ ਕਰ ਦੇਣੀਆਂ।
ਜਿਹੜੀ ਨੇ ਗਾਹਨ ਦੇਣੀ ਆ ਉਹਨਾਂ ਨੇ ਐਤਕੀ ਕਰ ਦੇਣੀ ਆ। ਹਾਂ,
ਚੱਲੀ ਜਾਣੀ ਜੀ ਇਹ ਤਾਂ
ਹਾਂ, ਉਹ ਦੇਖੋ ਵੀ ਟਰੈਕਟਰ ਦੇ ਮਗਰ ਬੰਨੀ ਹੋਈ ਆ ਤੇ ਜਿਹੜੇ ਪਰਿਵਾਰ ਨੇ ਭਾਈ ਦੇਣੀ ਆ।
ਜਿੱਦਾਂ ਦੇ ਬਾਈ ਕੰਮ ਲੋਟ ਆਏ।
ਹਾਂ, ਉਹ ਦੇਖ ਲਓ ਸ਼ਿੰਗਾਰੀ ਹੋਈ, ਵਧੀਆ ਝੋਟੀ ਦਿੰਦੇ ਆ, ਮਾੜੀ ਨਹੀਂ ਦਿੰਦੇ ਨਸਲ ਦੀ।
ਡੇਢ ਡੇਢ ਦੋ ਲੱਖ ਵਾਲੀ ਝੋਟੀ ਦੇ ਦੇ
ਹਾਂ,
ਪੂਰਾ ਢੋਲ ਲਗਾ ਕੇ ਦੇਖ ਲਾ।
ਬਾਕੀ ਗੱਡੀ ਲਾ ਦਈਏ ਆਪਾਂ, ਪਾਰਕ ਕਰ ਦਈਏ ਕਿਤੇ, ਖੜਾ ਦਈਏ ਵਧੀਆ ਜਗ੍ਹਾ ਤੇ ਫਿਰ ਦਿਖਾਉਣੇ ਆ। ਦਿਖਾ ਬਾਬੇ ਓਏ, ਬਾਕੀ ਉੱਤਰ ਕੇ ਦਿਖਾਉਣੇ ਆ। ਬਟ ਢੋਲੇ ਢੋਲ ਵੱਜਦਾ ਹੁੰਦਾ ਨਾ ਬਾਬੇ ਉਰੇ ਤਾਂ, ਉਰੇ ਤਾਂ ਬਹੁਤ ਢੋਲ, ਸ਼ਾਮ ਤੱਕ ਨਹੀਂ ਰੁਕਣਾ ਹੈਗਾ ਢੋਲ।
ਹਾਂ, ਉਹਦੇ ਤਾਂ ਬਹੁਤ ਵੱਜਦਾ।
ਢੋਲੇ ਵੱਜੀ ਆਪ ਦਿਖਾ, ਪਹੁੰਚ ਗਏ ਗੇਟ ਹੈਡੋਂ ਗੇਟ ਦਾ
ਉਹ ਜੈਸੇ ਪੱਟੀ ਚ ਗਿਆ ਬਾਈ, ਉਹਦੇ ਹੈਡੋ ਵੇਟ ਲਾਸਟ ਝੰਡੀ ਜੱਸਾ ਭੱਟੀ।
ਹੈ ਲਿਖੀ ਹੋਈ। ਹਾਂ, ਕਿੱਧਰ ਖੜਾਈਏ ਗੱਡੀ ਹੁਣ? ਇੱਧਰ ਹੀ ਖੜਾ ਦਈਏ ਮੈਂ ਤਾਂ ਕਹਿੰਦਾ ਸੜਕ ਪਰ
ਹੂੰ
ਗੱਡੀ। ਉਹ ਉਹ ਗੱਡੀ ਉਹ ਖੜਾ ਦੇਣੀ, ਉਹ ਗੱਡੀ।
ਹੈ ਜੀ।
ਪਹੁੰਚ ਗਏ।
ਹਾਂ, ਪਹੁੰਚ ਗਏ ਕਿ ਝੋਟੀਆਂ ਜਾ ਰਹੀਆਂ।
ਪਹੁੰਚ ਗਏ, ਪਹੁੰਚ ਗਏ। ਬਹੁਤ ਮੇਲਾ ਭਰਦਾ ਹਨਾ ਬਾਬੇ।
ਪਕੌੜੇ ਪਰ ਪਕੌੜਾ ਪਾਪੇ, ਪਕੌੜਾ, ਜਲੇਬੀ,
ਹਾਂ
ਹਾਂ, ਫਿਰ ਦੁਕਾਨਾਂ ਨੇ ਕਿਆ ਦੇਖਾ।
ਕਰੋਨਾ, ਮੁਝੇ ਮੁਝੇ ਪਾਣੀ ਆਉਣ ਲੱਗ ਗਿਆ।
ਹਾਂ।
ਲੋ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਬਾਬਾ ਜੀ ਕਿਆ ਕਹਿੰਦੇ, ਉੱਥੇ ਆ ਅਸੀਂ ਪਹਿਲਾਂ ਸਾਨੂੰ ਮਿਲੇ ਨਹੀਂ ਬਾਈ ਛਿੰਝ ਚ ਆ, ਤੇ ਬਾਕੀ ਹੁਣ ਜਾ ਕੇ ਮਿਲਦੇ ਆ ਬਾਬਾ ਜੀ ਕਿਆ ਕਹਿੰਦੇ ਆ ਹਨਾ, ਤੇ ਬੁੱਕ ਕਰਾ ਦਈਏ।
ਬਾਬਾ ਜੀ ਨੇ ਸਿੰਝ ਚ ਸਿੰਝ ਚ
ਦੋ ਮਹੀਨੇ ਰਹਿ ਗਏ ਆ ਨਾ ਪੂਰੇ ਬਾਬੇ।
ਟਾਈਮ ਹੀ ਨਹੀਂ ਲੱਗਦਾ, ਸਾਲ ਹੋ ਗਿਆ। ਸਾਲ ਪਹਿਲਾਂ ਆਏ ਤੇ ਪਤਾ ਨਹੀਂ ਲੱਗਿਆ ਦਸਵੀਂ ਕਦਾ ਕੀ ਮੁੜ ਕੇ ਇੱਕ ਸਾਲ ਦੀ।
ਹੂੰ, ਟਾਈਮ ਦਾ ਨਹੀਂ ਪਤਾ ਲੱਗਦਾ ਹਨਾ। ਦੋ ਮਹੀਨੇ ਪੂਰੇ ਰਹਿ ਗਏ ਇੱਥੇ।
ਹੂੰ ਚੌਦਾਂ ਨੂੰ ਕੱਢੂਗੇ, ਪੰਦਰਾਂ ਦਾ ਗੁਰਪੁਰਬ।
ਹੂੰ, ਐਤਕੀ ਤਿਆਰ ਕੀਤੇ ਆ, ਪਹਿਲਾਂ ਆਏ ਬਾਈ ਪਿਛਲੇ ਸਾਲ ਨਾਲੋਂ ਤੋਂ।
ਗੇਤ ਤਾਂ ਬਹੁਤ ਆ ਬਾਈ, ਤਿਉਹਾਰੇ ਬਹੁਤ ਗੇਤ।
ਤੇ ਚਲ ਚੱਲੀਏ ਫਿਰ।
ਬਾ ਬੁਕਿੰਗ ਕਰਾ ਜਣੀ ਤਰੀਕ ਫਿਰ ਲੈ ਜੂਗੇ।
ਹੂੰ, ਉਧਰ ਉਹ ਸ਼ਟਰ ਚ ਹੁੰਦੀ ਬਾਈ ਪਾਲਕੀ ਸਾਹਿਬ ਤੇ ਜਹਾਜ਼ ਫੁੱਲਾਂ ਵਾਲਾ। ਇਹ ਵੀ ਉਹੀ ਦਿਨ ਯਾਦ ਕਰਦਾ ਹੁੰਦਾ ਏ ਜਿਹੜੇ ਆ ਛਿੰਝ ਹੁੰਦੀ ਆ। ਪਿਛਲੇ ਸਾਲ ਵੀ ਇਹੀ ਦਿਨ ਤਾਂ, ਐਤਕੀ ਵੀ।
ਬਹਾਨੇ ਨਾਲ ਆ ਜਾਂਦਾ। ਹਾਂ ਯਾਰ, ਹੁਣ ਇੰਨੀ ਦੂਰ ਨੂੰ ਆਏ ਵੇ, ਬਹਾਨੇ ਨਾਲ ਗੱਲ ਮੁੱਕੀ।
ਨਾਲੇ ਬਹਾਨੇ ਨਾਲ ਛਿੰਝ ਦੇਖ ਹੋ ਜਾਂਦੀ ਆ ਨਾ।
ਹਾਂ
ਅੱਜ ਬਾਈ ਜਿਹੜੀ ਕੁਸ਼ਤੀ ਆ ਬੜੀ, ਉਹ ਜੱਸੇ ਪੱਟੇ ਦੀ ਆ। ਪਿਛਲੇ ਸਾਲ ਵੀ ਅਸੀਂ ਪੂਰੀ ਦੇਖ ਕੇ ਗਏ ਤੇ ਪਿਛਲੀ ਵਾਰੀ ਬਰਾਬਰ ਰਹਿ ਗਏ ਤੇ ਹਨਾ ਦੋਏ ਭਲਵਾਨ, ਤੇ ਸਾਂਝੀ ਰਹਿ ਗਈ ਸੀ ਝੰਡੀ ਜਾਣੀ ਕਿ। ਐਤਕੀ ਦੇਖਦੇ ਆ। ਐਤਕੀ ਬਾਪੂ ਵੀ ਆਇਆ ਸਾਡਾ ਨਾਲ। ਬਾਪੂ ਅਸੀਂ ਬਿਠਾਤਾ ਉੱਥੇ ਹਨਾ,
ਬਸ ਖਾੜੇ ਚ
ਹਾਂ ਖਾੜੇ 'ਚ ਬਿਠਾਤਾ ਵੀ ਅਸੀਂ ਤੂੰ ਦੇਖ। ਸਾਡੇ ਕੋਲ ਨੰਬਰ ਹੋ ਗਿਆ ਤਾਂ ਨਾ, ਨਿਕਲ ਗਿਆ ਤਾਂ ਬਾਬਾ ਜੀ ਦਾ।
ਡਿਲੀਟ ਹੋ ਗਿਆ।
ਹੂੰ, ਚਲੋ ਆ ਬਾਕੀ ਗੁਰਦੁਆਰਾ ਸਾਹਿਬ ਪਿੰਡ ਦਾ ਬਾਈ, ਹੈਡੋਂ ਵੇਟ।
ਵਰਗੇ ਜ਼ਮਾਨੇ 'ਚ ਉਹਨਾਂ ਦੇ ਬੇਟੇ ਨੇ ਅਜੇਪਾਲ ਖੰਨਾ ਤੇ ਦੂਜੇ ਪਾਸੇ ਗੁਰਨਾਮ ਮਾਛੀਵਾੜਾ ਜੀਤੀ ਪਹਿਲਵਾਨ, ਜਿਨ੍ਹਾਂ ਨੇ ਕਿ ਸਾਡੇ ਛਿੰਝ 'ਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇਹ ਵੀ ਘੁਲਦੇ ਰਹੇ ਨੇ।
ਵਾਹ ਜੀ।
ਗਾਹਾਂ ਗੁਰਨਾਮ ਵੀ ਉਹਦਾ ਨਾਮ ਰੋਸ਼ਨ ਕਰ ਰਿਹਾ ਹੈ।
ਬਈ ਰਾਜਾ ਲੁਧਿਆਣਾ ਦੀ ਧਰਤੀ ਤੇ ਇੱਕ ਵਾਰ ਤਾੜੀਆਂ ਲਾ ਦਿਓ ਦੀਪਾ ਬਾਬਾ ਜੀ ਦੇ ਨਾਂ ਤੇ ਵੀ ਜ਼ੋਰਦਾਰ। ਹਿੰਦੁਸਤਾਨ ਦੇ ਵੱਡੇ ਵੱਡੇ ਦੰਗਲ ਬਾਬਾ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕਰਾਈ ਜਾਂਦੇ ਆ। ਕੱਲ ਵੀ ਸਿਆਲੇ ਦੀ ਧਰਤੀ ਤੇ ਦੰਗਲ ਕਮੇਟੀ ਸਿਆਲੇ ਵੱਲੋਂ ਇਕਤਾਲੀ ਹਜ਼ਾਰ ਰੁਪਏ ਦੇ ਨਾਲ ਦੀਪਾ ਬਾਬਾ ਜੀ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਅਰ ਕੇ ਸਰਪੰਚ ਜੀ ਬੱਜੇ ਸਾਡੇ ਸਿਆਲੇ ਵਾਲੇ ਭੋਲਾ ਚੌਧਰੀ ਜੀ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਤੇ ਲੋ ਜੀ, ਉਧਰ ਯਾਦਗਾਰੀ ਤਸਵੀਰਾਂ ਹੁੰਦੀਆਂ ਹੋਈਆਂ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਵਾਲਿਆਂ ਦਾ ਵੱਡਾ ਧੰਨਵਾਦ ਕਰਦੇ ਆ ਜੀ।
ਸਕਰੀਨ ਤੇ ਚਲਾ ਦਿਓ ਜੀ ਬਾਬਾ ਜੀ, ਇੱਕ ਮਿੰਟ।
ਸਕਰੀਨ ਤੇ ਤਾਂ ਹੋਰੇ ਕੋਈ ਚੱਲੀ ਜਾਂਦਾ।
ਹੈਲੋ, ਇੱਕ ਸਨਮਾਨ ਬਾਬਾ ਜੀ ਆ ਕਰਿਓ ਜੀ। ਹੋਰ ਬਾਬਾ ਜੀ, ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ ਸਨਮਾਨ ਬਾਬਾ ਜੀ ਵੱਲੋਂ ਕੀਤਾ ਜਾ ਰਿਹਾ ਹੈ। ਆਹ ਦਿਓ ਟਰੋਫੀ।
ਪੰਜ ਮਿੰਟ ਪੁਆਇੰਟ ਤੇ ਜਿਹੜਾ ਪਹਿਲਾਂ ਲੈ ਜਾਵੇ। ਲੰਗੋਟੇ ਤੇ ਹੱਥ ਨਹੀਂ ਪਾਉਣਾ, ਰੂਲ ਤੁਹਾਨੂੰ ਪਤਾ ਹੈ। ਸੰਗਤ ਪਹਿਲਵਾਨ ਜੀ ਇਸ ਦੀ ਰੈਫਰੀ ਕਰ ਰਹੇ ਨੇ। ਬਹੁਤ ਵਧੀਆ ਕੁਸ਼ਤੀ ਹੋਈ ਆ ਦੋਨਾਂ ਪਹਿਲਵਾਨਾਂ ਦਰਮਿਆਨ।
ਬਹੁਤ ਬਹੁਤ ਧੰਨਵਾਦ ਜੀ।